ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਦੇ ਨਵੇਂ ਬਣੇ ਪ੍ਰਧਾਨ ਜੋਬਨ ਰੰਧਾਵਾ ਨੇ ਅੱਜ ਗੁਰਦਾਸਪੁਰ ਦੇ ਡੀਸੀ ਕੰਪਲੈਕਸ ਦੇ ਵਿੱਚ ਪਾਰਟੀ ਦੇ ਸਾਰੇ ਵਿੰਗਾਂ ਦੇ ਅਹੁਦੇਦਾਰਾਂ ਨਾਲ ਮੀਟਿੰਗ ਕੀਤੀ ਤੇ ਪਹਿਲੀ ਮੀਟਿੰਗ ਕੀਤੀ। ਉੱਥੇ ਇਸ ਮੌਕੇ ਤੇ ਉਹਨਾਂ ਨੇ ਸਾਰੇ ਪਾਰਟੀ ਦੇ ਅਹੁਦੇਦਾਰਾਂ ਨੂੰ ਪਾਰਟੀ ਵਾਸਤੇ ਵੱਧ ਤੋਂ ਵੱਧ ਕੰਮ ਕਰਨ ਵਾਸਤੇ ਅਪੀਲ ਕੀਤੀ ਤੇ ਸਰਕਾਰ ਵੱਲੋਂ ਕੀਤੇ ਜਾ ਰਹੇ ਕੰਮਾਂ ਬਾਰੇ ਵੀ ਆਮ ਲੋਕਾਂ ਨੂੰ ਜਾਣਕਾਰੀ ਦੇਣ ਵਾਸਤੇ ਕਿਹਾ ਹੈ ਕਿ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਸਾਰੇ ਪਾਰਟੀ ਵਰਕਰਾਂ ਨੂੰ ਹਰ ਅਧਿਕਾਰੀ ਦੇ ਵੱਲੋਂ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ ਤੇ ਵਰਕਰਾਂ ਤੇ ਅਹੁਦੇਦਾਰਾਂ ਦੇ ਸਾਰੇ ਕੰਮ ਪਾਰਟੀ ਦੇ ਵੱਲੋਂ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਤੇ ਹਰ ਨਿੱਕੇ ਤੋਂ ਵੱਡੇ ਵਰਕਰ ਨੂੰ ਪਾਰਟੀ ਦੇ ਵੱਲੋਂ ਬਣਦਾ ਮਾਣ ਸਤਿਕਾਰ ਵੀ ਜਿਹੜਾ ਉਹ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਪਾਰਟੀ ਨੇ ਮੈਨੂੰ ਇੱਕ ਆਮ ਵਰਕਰ ਤੋਂ ਜ਼ਿਲ੍ਹਾ ਪ੍ਰਧਾਨ ਬਣਾ ਕੇ ਮਾਣ ਦਿੱਤਾ ਹੈ ਤੇ ਉਸੇ ਤਰੀਕੇ ਦੇ ਨਾਲ ਮੈਂ ਲੋਕਾਂ ਨੂੰ ਵੀ ਜਿਹੜਾ ਮਾਣ ਦਿਵਾਵਾਂਗਾ।
ਮੇਰਾ ਨਾਮ ਜੋਬਨ ਰੰਧਾਵਾ, ਮੈਂ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਨਵ ਨਿਯੁਕਤ ਹੋਇਆ ਜੀ। ਤੇ ਅੱਜ ਸਾਡੀ ਪਹਿਲੀ ਮੀਟਿੰਗ ਸੀਗੀ। ਸਾਡੀ ਜਿੰਨੀਆਂ ਵੀ ਫਰੰਟਲ ਆਰਗੇਨਾਈਜੇਸ਼ਨਸ ਨੇ, ਜਿਵੇਂ ਕਿ ਕਿਸਾਨ wing, youth wing, women wing, ਉਹਨਾਂ ਸਾਰਿਆਂ ਦੇ ਜ਼ਿਲ੍ਹਾ ਪ੍ਰਧਾਨਾਂ ਨਾਲ ਅੱਜ ਸਾਡੀ ਪਹਿਲੀ ਮੀਟਿੰਗ ਸੀਗੀ। ਸੋ ਪਿੱਛੇ ਕੀ ਚੱਲ ਰਿਹਾ ਉਹਨਾਂ ਦੀ ਆਰਗੇਨਾਈਜੇਸ਼ਨ ਦੇ ਵਿੱਚ, ਇਹਦੇ ਬਾਰੇ ਵਿਚਾਰ ਵਟਾਂਦਰੇ ਹੋਏ ਤੇ ਅੱਗੇ ਅਸੀਂ ਕੀ ਬਿਹਤਰ ਕਰ ਸਕਦੇ ਹਾਂ, ਉਹਨਾਂ ਨਾਲ ਖੁੱਲ੍ਹ ਕੇ ਚਰਚਾਵਾਂ ਹੋਈਆਂ। ਸੋ ਬਹੁਤ ਹੀ ਸਕਾਰਾਤਮਕ ਜਿਹੜੀ ਇਹ ਜਿਹੜੀ ਮੀਟਿੰਗ ਹੋਈ ਤੇ ਇਹਦੇ ਚੋਂ ਬਹੁਤ ਹੀ ਪੋਜ਼ੀਟਿਵ ਜਿਹੜਾ ਰਿਜ਼ਲਟ ਉਹ ਨਿਕਲਿਆ ਤੇ ਅੱਗੇ ਲਈ ਬਹੁਤ ਵਧੀਆ ਵਧੀਆ ਜਿਹੜੀ ਉਹ ਸੁਝਾਅ ਸਾਰੇ ਸਾਥੀਆਂ ਨੇ ਦਿੱਤੇ ਤੇ ਉਹਨਾਂ ਨੂੰ ਆਪਾਂ ਇੰਪਲੀਮੈਂਟ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਇੱਕ ਗੱਲ ਤੁਹਾਡੇ ਮੈਂ ਚੈਨਲ ਰਾਹੀਂ ਸਾਰੇ ਸਰੋਤਿਆਂ ਨੂੰ ਇਹ ਦੱਸਣਾ ਚਾਹੂੰਗਾ, ਸਾਡੇ ਸਾਰੇ ਪਾਰਟੀ ਵਰਕਰ ਜਿਨ੍ਹਾਂ ਤੱਕ ਵੀ ਵੀਡੀਓ ਜਾਊਗੀ, ਇਸ ਮੀਟਿੰਗ ਦਾ ਮੇਨ ਮੁੱਦਾ ਇਹੋ ਸੀਗਾ ਕਿ ਆਪਾਂ ਆਪਣੇ ਪਾਰਟੀ ਦਾ ਜਿਹੜਾ ਅਖੀਰਲੀ ਕਤਾਰ ਦਾ ਵਰਕਰ ਆ, ਉਹਨੂੰ ਤਗੜਾ ਕਿੱਦਾਂ ਕਰਨਾ, ਉਹਦੇ 'ਚ ਜਾਨ ਕਿੱਦਾਂ ਪਾਉਣੀ, ਉਹਨੂੰ ਹੋਰ ਤਗੜਾ ਕਿੱਦਾਂ ਕਰਨਾ। ਕਿਉਂਕਿ ਸਾਡਾ ਆਲਰੇਡੀ ਪਾਰਟੀ ਬਹੁਤ ਖਿਆਲ ਰੱਖਦੀ ਆ, ਪਰ ਸਾਡੀ ਖਾਸ ਕਰਕੇ ਜ਼ਿੰਮੇਵਾਰੀ ਇਹ ਲੱਗੀ ਵੀ ਆ ਕਿ ਜਿਹੜਾ ਅਖੀਰਲੀ ਕਤਾਰ ਦਾ ਵੀ ਸਾਡਾ ਵਰਕਰ ਆ, ਕੋਈ ਵੀ ਇਹੋ ਜਿਹਾ ਵਰਕਰ ਜਿਹਨੇ ਸਾਡੇ ਪਾਰਟੀ ਦਾ ਕਦੀ ਵੀ ਸਾਥ ਦਿੱਤਾ ਹੋਵੇ, ਉਹਦਾ ਇੱਜ਼ਤ ਮਾਣ ਬਣਦਾ ਤੇ ਉਹਦੇ ਨੂੰ ਉਹਨੂੰ ਐ ਲੱਗੇ ਕਿ ਹਾਂ ਵੀ ਮੇਰੀ ਆਪਣੀ ਸਰਕਾਰ ਆ। ਇਹ ਕਿਵੇਂ ਅਸੀਂ ਮੇਕ ਸ਼ੋਰ ਕਰਨਾ, ਇਹਦੇ ਲਈ ਆਪਾਂ ਜਿਹੜੀ ਆ ਉਹ ਅੱਜ ਮੀਟਿੰਗ ਰੱਖੀ ਗਈ ਸੀ। ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋ ਰਹੀ ਹੈ, ਚੱਲ ਵੀ ਰਹੀ ਆ ਇਨਫੈਕਟ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਕਵਰ ਕਰਨ ਆਏ ਹੋ ਜੀ।
ਆਉਣ ਵਾਲੇ ਟਾਈਮ 'ਚ ਪਾਰਟੀ ਫਿਰ ਹੋਰ ਕਿੱਦਾਂ ਸਰਗਰਮੀ ਗਤੀਆਂ ਵਧਾਏਗੀ ਗਤੀਵਿਧੀਆਂ ਸਰ?
ਦੇਖੋ ਜੀ, ਪਾਰਟੀ ਦੇ ਬਹੁਤ ਵਧੀਆ ਪ੍ਰੋਗਰਾਮਸ, ਜਿੱਦਾਂ ਤੁਸੀਂ ਜਾਣਦੇ ਹੋ ਨਸ਼ਾ ਯੁੱਧ ਨਸ਼ੇ ਵਿਰੁੱਧ ਪ੍ਰੋਗਰਾਮ ਚੱਲ ਰਿਹਾ, ਉਹਦੇ ਤਹਿਤ ਕਿੰਨੇ ਲੋਕਾਂ ਦੇ ਜਿਹੜੇ ਆ ਉਹ ਘਰ ਜਿਹੜੇ ਉਜੜਨ ਤੋਂ ਬਚ ਗਏ, ਕਿੰਨੇ ਲੋਕੀ ਜਿਹੜੇ ਉਹ ਨਸ਼ਾ ਛੱਡ ਕੇ ਉਹ ਸਹੀ ਰਾਹ ਮੁੱਖ ਧਾਰਾ 'ਚ ਆ ਰਹੇ ਨੇ। ਫਿਰ ਉਸ ਤੋਂ ਇਲਾਵਾ ਇੱਕ ਯੂਥ ਕਲੱਬ ਦਾ ਪ੍ਰੋਗਰਾਮ ਪਾਰਟੀ ਵੱਲੋਂ ਚੱਲ ਰਿਹਾ ਜੀ, ਉਹਦੇ ਵਿੱਚ ਹਜ਼ਾਰਾਂ ਹੀ, ਮੈਂ ਕਹਿੰਦਾ ਲੱਖਾਂ ਨੌਜਵਾਨ ਜਿਹੜੇ ਉਹ ਜੁੜ ਰਹੇ ਨੇ ਸਰਕਾਰ ਦੇ ਨਾਲ, ਖੇਡਾਂ ਦੇ ਵੱਲ ਜਾ ਰਹੇ ਨੇ, ਕਾਰੋਬਾਰ ਸ਼ੁਰੂ ਕਰਨ ਦੇ ਵੱਲ ਜਾ ਰਹੇ ਨੇ। ਸੋ ਇਹ ਤਾਂ ਜਸਟ ਦੋ ਨੇ, ਇਸ ਤੋਂ ਇਲਾਵਾ ਆਉਣ ਵਾਲੀ ਹੋਰ ਵੀ ਬਹੁਤ ਪ੍ਰੋਗਰਾਮ ਪਾਰਟੀ ਲਾਂਚ ਕਰ।
ਵਰਕਰਾਂ ਨੂੰ ਮਾਨ ਸਨਮਾਨ ਦਿਵਾਉਣ ਵਾਸਤੇ ਪਾਰਟੀ ਵੱਲੋਂ ਕੀ ਉਪਰਾਲਾ ਕਰ ਰਹੇ ਹੋ?
ਦੇਖੋ, ਸਭ ਤੋਂ ਪਹਿਲਾ ਉਪਰਾਲਾ ਤੇ ਇਹ ਹੈ ਕਿ ਆਮ ਘਰਾਂ ਦੇ ਨੌਜਵਾਨਾਂ ਨੂੰ ਅਹੁਦੇ ਦਿੱਤੇ ਜਾ ਰਹੇ ਨੇ। ਮੈਂ ਇੱਕ ਆਮ ਘਰ ਤੋਂ ਹਾਂ ਤੇ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ। ਸੋ ਇਹ ਸਭ ਤੋਂ ਵੱਡਾ ਉਪਰਾਲਾ ਜੀ ਵੀ ਜਿਹੜੇ ਵੀ ਹੁਣ ਪਾਰਟੀ ਦੇ ਜਿੰਨੇ ਵੀ ਸਾਡੇ ਪਾਰਟੀ ਦਾ ਕਦੀ ਝੰਡਾ ਚੁੱਕਿਆ, ਮਿਹਨਤ ਕੀਤੀ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਮਿਲ ਕੇ ਅਸੀਂ ਉਹਨਾਂ ਨੂੰ ਵਧੀਆ ਮਾਣ ਬਖਸ਼ਾਂਗੇ ਤੇ ਪਾਰਟੀ ਦੇ
ਜ਼ਿਲ੍ਹੇ ਦੇ ਨਵ ਨਿਯੁਕਤ ਪ੍ਰਧਾਨ ਜੋਬਨ ਰੰਧਾਵਾ ਜੀ ਦੇ ਨਾਲ ਅਤੇ ਸੋਲਾਂ ਵਿੰਗਾਂ ਦੇ ਪ੍ਰਧਾਨਾਂ ਨਾਲ ਮੀਟਿੰਗ ਰੱਖੀ ਗਈ ਹੈ। ਇਹ ਮੀਟਿੰਗ ਦਾ ਮੇਨ ਮਕਸਦ ਹੈ ਕਿ ਵਿੰਗਾਂ ਨੂੰ ਅਸੀਂ ਬੂਥ ਲੈਵਲ ਤੋਂ ਲੈ ਕੇ ਤੇ ਜ਼ਿਲ੍ਹੇ ਤੱਕ ਪੂਰਾ ਪੂਰਾ ਇਹਨਾਂ ਨੂੰ ਸਟਰੋਂਗ ਕਰਨਾ ਅਤੇ ਨਵੀਆਂ ਕਮੇਟੀਆਂ ਬਣਾ ਕੇ ਆਪਾਂ ਹਰ ਵਾਰਡ ਤੱਕ, ਹਰ ਪਿੰਡ ਤੱਕ ਹਰ ਵਿੰਗਾਂ ਦੀਆਂ ਕਮੇਟੀਆਂ ਬਣਾਈਆਂ ਜਾਣਗੀਆਂ ਅਤੇ ਉਹਨਾਂ ਦੇ ਜੋ ਵੀ ਕੰਮ ਹੋਣਗੇ ਉਹ ਕਰਵਾਏ ਜਾਣਗੇ। ਅਤੇ ਆਉਣ ਵਾਲੇ ਟਾਈਮ 'ਚ ਹੋਰ ਵੀ ਕਾਫੀ ਵੱਡੇ ਪੱਧਰ 'ਤੇ ਜਿਹੜੇ ਸਾਡੇ ਵਿੰਗਾਂ ਦੇ ਵੀ ਇੰਚਾਰਜ ਨੇ, ਸਾਡੇ ਹੋਰ ਵਲੰਟੀਅਰ ਨੇ, ਬਣਦਾ ਉਹਨਾਂ ਦਾ ਮਾਨ ਸਨਮਾਨ ਵੀ ਹੋਊਗਾ। ਪਾਰਟੀ ਸ਼ੁਰੂ ਤੋਂ ਕਰਦੀ ਆਈ ਆ। ਦੇਖੋ ਜੀ, ਜਿਵੇਂ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਦੀ ਜਿਹੜੀ ਸੋਚ ਤੇ ਜਿਹੜੇ ਕੰਮ ਹੋ ਰਹੇ ਪੰਜਾਬ ਦੇ ਵਿੱਚ, ਉਹ ਸਾਰਾ ਪੰਜਾਬ ਹੀ ਇਸ ਚੀਜ਼ ਨੂੰ ਲੈ ਕੇ ਬਹੁਤ ਖੁਸ਼ ਆ। ਇਸ ਚੀਜ਼ ਨੂੰ ਆਪਾਂ ਘਰ ਘਰ ਤੱਕ ਪਹੁੰਚਾਉਣ ਵਾਸਤੇ ਵਿੰਗ ਵਿੰਗਾਂ ਦੀ ਆਪਾਂ ਜਿਹੜੀ ਮੀਟਿੰਗ ਕਰ ਰਹੇ ਹਾਂ। ਅਤੇ ਸਭ ਤੋਂ ਪਹਿਲਾਂ ਮੈਂ ਜੋਬਨ ਜੋਬਨ ਜੀ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਸਾਡੀ ਇਹ ਪਲੇਠੀ ਮੀਟਿੰਗ ਹੋਈ ਹੈ ਇਹਨਾਂ ਦੀ ਪ੍ਰਧਾਨਗੀ ਦੇ ਹੇਠਾਂ, ਅਤੇ ਸਾਰੇ ਵਿੰਗਾਂ ਦੇ ਇੰਚਾਰਜਾਂ ਨੂੰ ਵੀ ਇਹ ਕਹਿਣਾ ਆ ਕਿ ਅਸੀਂ ਇਕਜੁੱਟ ਹੋ ਕੇ ਟੀਮ ਵਰਕ ਕਰਕੇ ਆਪਾਂ ਜ਼ਿਲ੍ਹੇ ਨੂੰ ਹੋਰ ਸਟਰੋਂਗ ਕਰੀਏ ਅਤੇ ਦੋ ਹਜ਼ਾਰ ਸਤਾਈ ਦਾ ਜਿਹੜਾ ਮਿਸ਼ਨ ਆ ਉਹਨੂੰ ਆਪਾਂ।